ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੇਂਡੂ ਘੁਮਾਣ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਨੂੰ ਸਾਡੇ ਬਲੌਗ ਵੀ ਪਸੰਦ ਆ ਰਹੇ ਹੋਣਗੇ। ਕਰਦੇ ਹਾਂ ਜੀ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੀ ਸ਼ੁਰੂਆਤ। ਆਪਾਂ ਆ ਗਏ ਸੀ ਸਕੂਲ ਤੋਂ ਘਰ। ਅੱਜ ਸੀ ਨਿਊ ਸੈਸ਼ਨ ਦੀ ਸਟਾਰਟਿੰਗ, ਸੋ ਬੱਚੇ ਥੋੜ੍ਹੇ ਘੱਟ ਹੀ ਆਏ ਸੀਗੇ। ਫਸਟ ਡੇ ਸੀ ਨਿਊ ਸੈਸ਼ਨ ਦਾ, ਸੋ ਹੌਲੀ ਹੌਲੀ ਸਟਰੈਂਥ ਵਧਣ ਲੱਗੂਗੀ ਕਲਾਸ ਦੀ ਤੇ ਸਕੂਲ ਸਟੂਡੈਂਟਸ ਦੀ ਵੀ। ਆਪਾਂ ਸਕੂਲ ਤੋਂ ਆ ਗਏ ਸੀ ਘਰ ਤੇ ਉਸ ਤੋਂ ਬਾਅਦ ਆਪਾਂ ਕੱਪੜੇ ਵਗੈਰਾ ਚੇਂਜ ਕਰਕੇ ਚਾਹ ਪਾਣੀ ਵੀ ਪੀ ਲਿਆ। ਹੁਣ ਕਰਦੇ ਸੀ ਆਪਣੇ ਘਰ ਦੇ ਕੰਮਾਂ ਦੀ ਸਟਾਰਟਿੰਗ। ਸੋ ਅੱਜ ਘਰੇ ਆ ਕੇ ਪਤਾ ਚੱਲਿਆ ਕਿ ਜਿਹੜੇ ਆਪਣੇ ਬਸੰਤੀ ਮਾਈ ਹੁੰਦੀ ਹੈ ਪਿੰਡ 'ਚ ਨਾ, ਵੀ ਸਾਡੇ ਉੱਥੇ ਨਾ ਪਹਿਲਾਂ ਮੱਥਾ ਟਿਕਦਾ ਜਦੋਂ ਆਪਾਂ ਥੰਮ ਪਕਾਉਣੇ ਹੁੰਦੇ ਆ। ਪਿੰਡ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ। I think ਸ਼ਹਿਰਾਂ 'ਚ ਵੀ ਬਹੁਤ ਲੋਕ ਮੱਥਾ ਟੇਕਦੇ ਨੇ ਤਾਂ ਮਾਈਆਂ ਦਾ। ਸੋ ਆਪਾਂ ਥੰਮ ਪਕਾਉਣ ਤੋਂ ਪਹਿਲਾਂ ਇੱਕ ਹੋਰ ਮੱਥਾ ਟੇਕਦੇ ਹੁੰਦੇ ਆ ਪਿੰਡ 'ਚ ਬਸੰਤੀ ਮਾਈ ਦਾ, ਮਿੱਠੀਆਂ ਰੋਟੀਆਂ ਬਣਾ ਕੇ। ਪਹਿਲਾਂ ਆਪਾਂ ਬਣਾਵਾਂਗੇ ਮਿੱਠੀਆਂ ਰੋਟੀਆਂ ਤੇ ਨਾਲ ਦੇ ਨਾਲ ਹੀ ਆਪਾਂ ਬਣਾ ਲਾਂਗੇ ਜੀ ਮੂੰਗੀ ਦੀ ਦਾਲ। ਸੋ ਤੁਸੀਂ ਬਣੇ ਰਹੋ ਜੀ ਬਲੌਗ ਦੇ ਵਿੱਚ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ। ਚੱਲਦੇ ਹਾਂ ਅੰਦਰ ਤੇ ਪਹਿਲਾਂ ਆਪਾਂ ਭਿਉਣੇ ਆ ਮਿੱਠਾ। ਇੰਨੇ ਚੁੱਲ੍ਹੇ ਵਗੈਰਾ 'ਚ ਅੱਗ ਮਚਾ ਕੇ ਫਿਰ ਆਪਾਂ ਧਰ ਦਾਂਗੇ ਜੀ ਮੂੰਗੀ ਦੀ ਦਾਲ। ਹੁਣ ਭਿਉਣੇ ਆਪਾਂ ਪਹਿਲਾਂ ਮਿੱਠਾ। ਚੀਨੀ ਮਿਕਸ ਕਰਤੀ ਸੀ ਮੈਂ, ਕੱਲੀ ਸ਼ੱਕਰ ਮੰਗਾਉਣੀ ਭੁੱਲ ਗਈ ਹੁਣ ਡੈਡੀ ਤੋਂ। ਸੋ ਐਂ ਭਿਉਂ ਦਿੰਨੇ ਆ, ਫਿਰ ਜੇ ਚੀਨੀ ਬਚ ਜੂਗੀ, ਸ਼ੱਕਰ ਸ਼ੱਕਰ ਭਿੱਜ ਜੂਗੀ, ਕਿਉਂਕਿ ਦੋ ਰੋਟੀਆਂ ਦਾ ਹੀ ਮੱਥਾ ਟਿਕਦਾ ਹੁੰਦਾ, ਪਰ ਜਿੰਨਾ ਆਟਾ ਗੁੰਨਿਆ ਜਾਂਦਾ ਫਿਰ ਉਹ 'ਚੋਂ ਬਚਾਉਂਦੇ ਨਹੀਂ, ਜਿੰਨੀਆਂ ਵੀ ਰੋਟੀਆਂ ਬਣਦੀਆਂ ਨੇ ਬਣਾ ਦਿੰਦੇ ਆ। ਹੁਣ ਆਪਾਂ ਕਰਦੇ ਹਾਂ ਜੀ ਦਾਲ ਧਰਨ ਦੀ ਤਿਆਰੀ। ਪਾਥੀਆਂ ਵਗੈਰਾ ਭੰਨ ਕੇ ਰੱਖਤੀਆਂ ਸੀ ਮੈਂ, ਬਾਹਰ ਹੀ ਰੱਖਾਂਗੇ ਆਪਾਂ ਮੂੰਗੀ ਦੀ ਦਾਲ ਚੁੱਲ੍ਹੇ ਤੇ। ਸੋ ਹੁਣ ਮਚਾਉਣੇ ਆ ਅੱਗ, ਫੇਰ ਆਪਾਂ ਬਣਾ ਕੇ ਮਿੱਠੀਆਂ ਰੋਟੀਆਂ ਟੇਕ ਕੇ ਆਵਾਂਗੇ ਜੀ ਮੱਥਾ।
ਆਪਾਂ ਰੱਖਤਾ ਸੀ ਜੀ ਪਤੀਲਾ ਪਾਣੀ ਪਾ ਕੇ, ਪਾਣੀ ਗਰਮ ਹੋ ਜਾਊਗਾ, ਫਿਰ ਆਪਾਂ ਇਹ 'ਚ ਪਾ ਦਾਂਗੇ ਜੀ ਮੂੰਗੀ ਦੀ ਦਾਲ। ਤੇ ਪਾਂਡੂ ਮੈਂ ਇਸ ਕਰਕੇ ਲਾਇਆ ਪਤੀਲੇ ਤੇ ਕਿ ਜਦੋਂ ਆਪਾਂ ਧੋਣੇ ਆ ਫਿਰ ਪਤੀਲਾ ਧੋਣ 'ਚ ਆਸਾਨੀ ਹੋ ਜਾਂਦੀ ਹੈ, ਕਾਲਸ ਜਿਹੜੀ ਹੁੰਦੀ ਹੈ ਉਹ ਪਾਂਡੂ ਦੇ ਨਾਲ ਹੀ ਉਤਰ ਜਾਂਦੀ ਹੈ। ਇਸ ਕਰਕੇ ਮੈਂ ਪਾਂਡੂ ਫੇਰ ਕੇ ਰੱਖਿਆ ਪਤੀਲੇ ਤੇ, ਧੋਣ 'ਚ ਫਿਰ ਈਜ਼ੀ ਰਹੂਗਾ। ਫਿਰ ਆਪਾਂ ਜੀ ਇਹ 'ਚ ਪਾ ਦਾਂਗੇ ਮੂੰਗੀ ਦਾਲ। ਹੁਣ ਆਪਾਂ ਜਾਂਦੇ ਹਾਂ ਅੰਦਰ ਤੇ ਬਣਾਉਣੇ ਆ ਮਿੱਠੀਆਂ ਰੋਟੀਆਂ। ਸੌਦਾ ਪੱਤਾ ਜਿਹਾ ਲਿਆਂਦਾ ਸੀ ਥੋੜ੍ਹਾ ਜਿਹਾ ਕੱਲ੍ਹ, ਉਹ ਬਸ ਪੈਕੇਟ ਟਾਈਮ ਲੱਗਿਆ, ਐਂ ਲਿਆ ਕੇ ਰੱਖ ਤੇ ਮੈਂ ਕਿਹਾ ਚੱਲ ਡੱਬੇ 'ਚ ਪਾ ਦਈਏ। ਮੂੰਗੀ ਦਾਲ ਆਪਾਂ ਧੋ ਲਈ, ਹੁਣ ਜੀ ਆਪਾਂ ਪਾਉਣੇ ਪਤੀਲੀ ਵਿੱਚ। ਨਮਕ ਮਿਰਚ ਵੀ ਨਾਲ ਹੀ ਪਾ ਲਾਂਗੇ ਕਿਉਂਕਿ ਪਾਣੀ ਹੋ ਗਿਆ ਆਪਣਾ ਗਰਮ। ਨਮਕ, ਮਿਰਚ, ਹਲਦੀ ਉਹ ਸਾਰਾ ਕੁਛ ਆਪਾਂ ਵਿੱਚ ਪਾ ਦਾਂਗੇ ਤੇ ਪਤੀਲੀ ਦੇ ਆਲੇ ਦੁਆਲੇ ਥੋੜ੍ਹਾ ਜਿਹਾ ਕੰਡਾਹਿਆਂ ਤੇ ਆਪਾਂ ਲਾ ਦਾਂਗੇ ਜੀ ਘਿਓ। ਤੁਸੀਂ ਕੋਈ ਮਰਜ਼ੀ ਘਿਓ ਲਾ ਸਕਦੇ ਹੋ ਹਨਾ, ਜਿਹੜਾ ਤੁਸੀਂ ਵਰਤਦੇ ਹੋ ਆਮ। ਇਹਦੇ ਨਾਲ ਕੀ ਹੁੰਦਾ, ਦਾਲ ਬਾਹਰ ਨਹੀਂ ਨਿਕਲਦੀ। ਜਿਵੇਂ ਦਾਲ ਉਬਲਦੀ ਹੈ ਹਨਾ, ਮੂੰਗੀ ਦੀ, ਮੂੰਗੀ ਮਸਰੀ ਹੋ ਗਈ, ਇਹ ਫਿਰ ਬਾਹਰ ਨਹੀਂ ਨਿਕਲਦੀਆਂ ਦਾਲਾਂ। ਛੋਲੇ ਹੋ ਗਏ ਹਨਾ, ਆਪਾਂ ਦਲੇ ਹੋਏ ਛੋਲਿਆਂ ਦੀ ਵੀ ਦਾਲ ਬਣਾਉਂਦੇ ਹਾਂ ਜਾਂ ਮੋਠਾ ਵਗੈਰਾ ਦੀ ਦਾਲ ਬਣਾਉਂਦੇ ਹਾਂ, ਫਿਰ ਉਹ ਬਾਹਰ ਨਹੀਂ ਨਿਕਲਦੀ। ਥੋੜ੍ਹੀ ਜਿਹੀ ਬਿੜਲ ਰੱਖ ਦਾਂਗੇ ਢੱਕਣ ਦੇ ਵਿੱਚ ਤੇ ਚੱਲਦੇ ਹਾਂ ਜੀ ਅੰਦਰ। ਦੋ ਰੋਟੀਆਂ ਤੋਂ ਹਮੇਸ਼ਾ ਵੱਧ ਹੀ ਗੁੰਨਿਆ ਜਾਂਦਾ ਹੁੰਦਾ ਆਟਾ, ਕਿਉਂਕਿ ਆਪਣੇ ਹੱਥ ਨਹੀਂ ਲੱਗਿਆ ਹੁੰਦਾ ਨਾ ਦੋ ਰੋਟੀਆਂ ਦਾ ਆਟਾ ਗੁੰਨਣਾ, ਤਾਂ ਕਰਕੇ ਜਿੰਨੀਆਂ ਵੀ ਬਣ ਜਾਂਦੀਆਂ ਨੇ ਫਿਰ ਆਪਾਂ ਸਾਰੀਆਂ ਹੀ ਲੈ ਜਾਂਦੇ ਹੁੰਦੇ ਹਾਂ ਨਾਲ। ਤੇ ਮੱਥੇ ਟੇਕਣ ਵਾਸਤੇ ਜਿਹੜੀਆਂ ਰੋਟੀਆਂ ਬਣਾਉਣੇ ਉਹਨਾਂ ਨੂੰ ਆਪਾਂ ਦੇਸੀ ਘਿਓ ਲਗਾਉਣੇ ਆ ਉੱਪਰ।
ਆਪਾਂ ਬਣਾ ਲਈਆਂ ਜੀ ਮਿੱਠੀਆਂ ਰੋਟੀਆਂ ਤੇ ਪਾਣੀ 'ਚ ਪਾ ਲਏ ਸੀ ਦਾਲ ਦੇ ਦਾਣੇ। ਹੁਣ ਆਪਾਂ ਚੱਲਦੇ ਹਾਂ ਜੀ ਮੱਥਾ ਟੇਕਣ। ਬਹੁਤ ਵੱਡੀ ਬੇਰੀ ਵੀ ਆ, ਲੱਗੇ ਹੋਏ ਦੇਖੋ। ਆਪਾਂ ਮੱਥਾ ਟੇਕ ਕੇ ਆ ਗਏ ਸੀ ਘਰ ਤੇ ਹੁਣ ਦੇਖਦੇ ਹਾਂ ਦਾਲ ਦਾ ਹਾਲ ਚਾਲ ਕਿ ਕਿੰਨੀ ਕੁ ਬਣ ਗਈ, ਕਿੰਨੀ ਕੁ ਕੀ ਹਿਸਾਬ ਕਿਤਾਬ ਹੋ ਰਿਹਾ। ਜਾਂਦੇ ਜਾਂਦੇ ਇੱਕ ਵਾਰ ਅੱਗ ਮੈਂ ਮਚਾ ਗਈ ਸੀ, ਦੇਖੋ ਅੱਗ ਵੀ ਥੋੜ੍ਹੀ ਜਿਹੀ ਘੱਟ ਗਈ ਹੈ ਨਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਜੇ ਆਪਾਂ ਕੜਾਹਿਆਂ ਦੇ 'ਤੇ ਘਿਓ ਲਾ ਦਿੰਦੇ ਹਾਂ ਹੈ ਨਾ, ਤਾਂ ਉਬਲਦੀ ਨਹੀਂ ਦਾਲ। ਤੁਸੀਂ ਦੇਖੋ ਦਾਲ ਜਮਾਂ ਨਹੀਂ ਉਬਲੀ ਅਤੇ ਪਹਿਲਾਂ ਆਂਚ ਵੀ ਫੁੱਲ ਸੀਗਾ। ਹੁਣ ਤਾਂ ਚਲੋ ਬਾਹਰ ਜਾਣ ਕਰਕੇ ਫਿਰ ਮੇਰਾ ਮੱਥਾ ਟੇਕਣਾ ਵੀ ਜ਼ਰੂਰੀ ਸੀ, ਤਾਂ ਕਰਕੇ ਹੁਣ ਵੀ ਦੇਖੋ ਅੱਗ ਫੁੱਲ 'ਤੇ ਆ, ਪਰ ਬਾਹਰ ਇੱਕ ਵਾਰ ਵੀ ਨਹੀਂ ਉਬਲੀ ਦਾਲ। ਹੁਣ ਆਪਾਂ ਕੜਛੀ ਨਾਲ ਪਾਣੀ ਪੂਣੀ ਚੈੱਕ ਕਰਕੇ ਜੇ ਹੋਰ ਲੋੜ ਹੋਈ ਹੋਰ ਪਾਣੀ ਪਾ ਦਾਂਗੇ ਅਤੇ ਫਿਰ ਆਪਾਂ ਕਰਦੇ ਹਾਂ ਜੀ ਹੁਣ ਤੜਕਾ ਤਿਆਰ। ਚੁੱਲ੍ਹੇ ਮੂਹਰੇ ਬੈਠ ਕੇ ਛਿੱਲ ਲੈਂਦੇ ਹਾਂ ਪਿਆਜ਼ ਅਤੇ ਲਸਣ ਉੱਥੇ ਕੱਟ ਲਿਆਉਂਗੀ ਅਤੇ ਤੜਕਾ ਆਪਾਂ ਲਾ ਲਾਂਗੇ ਗੈਸ 'ਤੇ। ਟਮਾਟਰ, ਹਰੀਆਂ ਮਿਰਚਾਂ ਵਗੈਰਾ ਅੰਦਰ ਆ ਕੇ ਕੱਟ ਲਾਂਗੇ।
ਆਪਾਂ ਹੁਣ ਕੱਟਦੇ ਹਾਂ ਜੀ ਪਿਆਜ਼ ਤੇ ਲਸਣ। ਛਿੱਲ ਲਿਆ ਸੀ ਮੈਂ ਤੇ ਦਾਲ 'ਚ ਪਾਣੀ ਵੀ ਚੈੱਕ ਕਰਕੇ ਪਾਤਾ ਸੀ ਪਾਣੀ। ਬਸੰਤੀ ਮਾਈ 'ਤੇ ਆਪਾਂ ਮੱਥਾ ਟੇਕਣ ਗਏ ਸੀ, ਉੱਥੇ ਵੀ ਕਾਫੀ ਲੋਕਾਂ ਨੇ ਆਪਣੇ ਤੋਂ ਪਹਿਲਾਂ ਮੱਥਾ ਟੇਕ ਰੱਖਿਆ ਸੀ ਅਤੇ ਹੋਰ ਵੀ ਲੋਕ ਮੱਥਾ ਟੇਕਣ ਆ ਰਹੇ ਸੀਗੇ। ਤਕਰੀਬਨ ਸਾਰੇ ਪਿੰਡ ਵਾਂਗੂ ਹੀ ਮੱਥੇ ਟੇ ਮੱਥਾ ਟੇਕਦਾ ਹੈ ਨਾ ਉੱਥੇ। ਅਤੇ ਮੈਂ ਜਦੋਂ ਸਕੂਲ ਉਹ ਵੈਨ 'ਚ ਉਤਰੀ ਹਾਂ, ਹੈਂ
ਮੰਮਾ ਜੀ, ਕੀ ਮੰਗਵਾਉਣਾ ਡੈਡੀ ਤੋਂ?
ਡੈਡੀ ਤੋਂ ਪੁੱਤ ਨਾਲੇ ਤਾਂ ਧਨੀਆ ਮੰਗਾ ਲਓ, ਕਿ ਡੈਡੀ ਧਨੀਆ ਲੈ ਆਇਓ ਖੇਤੋਂ, ਨਾਲੇ ਮੂਲੀਆਂ ਮੰਗਾ ਲਓ ਪੁੱਤ।
ਹਾਂਜੀ। ਓਕੇ ਮੰਮਾ।
ਹਾਂ, ਫੋਨ 'ਤੇ ਕਹਿ ਦਿਓ ਡੈਡੀ ਨੂੰ, ਖੇਤ ਹੀ ਹੋਣਗੇ। ਜਦੋਂ ਮੈਂ ਸਕੂਲੋਂ ਵੈਨ 'ਚ ਉਤਰੀ ਹਾਂ ਹੈ ਨਾ, ਤਾਂ ਉਦੋਂ ਕਾਫੀ ਲੋਕ ਮੱਥਾ ਟੇਕਣ ਜਾ ਰਹੇ ਸੀ। ਫਿਰ ਮੈਂ ਪੁੱਛਿਆ ਵੀ ਅੱਜ ਮੱਥਾ ਟੇਕਦਾ? ਫਿਰ ਕਹਿੰਦੇ ਹਾਂ ਵੀ ਮੱਥਾ ਟੇਕਦਾ। ਫਿਰ ਅੱਜ ਜ਼ਰੂਰੀ ਸੀ ਚਲੋ ਮੱਥਾ ਟੇਕਣਾ, ਉਹ ਵੀ ਆਪਾਂ ਟੇਕ ਲਿਆ। ਅਤੇ ਮਨਮੀਤ ਵੀ ਡੈਡੀ ਨੂੰ ਕਰ ਰਿਹਾ ਫੋਨ, ਧਨੀਆ ਅਤੇ ਮੂਲੀਆਂ ਮੰਗਵਾਉਣੀਆਂ ਸੀ। ਕਈ ਵਾਰ ਡੈਡੀ ਭੁੱਲੇ ਆਉਂਦੇ ਨੇਗੇ, ਫਿਰ ਕੱਲ੍ਹ ਮੂਲੀਆਂ ਭੁੱਲੇ ਆਏ ਖੇਤ। ਅੱਜ ਮੂੰਗੀ ਦਾਲ ਬਣਾਈ ਹੈ। ਸਰਦਾਰ ਸਾਹਿਬ ਦਾ ਥੋੜ੍ਹਾ ਜਿਹਾ ਮੂੰਹ ਦੁਖ ਰਿਹਾ ਸੀ, ਉਹਨਾਂ ਦੀ ਜਾੜ ਜਿਹੀ ਨੇ ਕਾਫੀ ਤੰਗ ਕਰ ਰੱਖਿਆ ਕਈ ਦਿਨਾਂ ਤੋਂ, ਤਾਂ ਫਿਰ ਆਪਾਂ ਉਹਨਾਂ ਲਈ ਕਰਕੇ ਹੀ ਦਾਲ ਬਣਾਈ ਹੈਗੀ। ਫਿਰ ਕਿਉਂ ਚੂਰੀ ਜਿਹੀ ਨਾਲ ਰੋਟੀ ਮਤਲਬ ਲੰਘ ਜਾਂਦੀ ਹੈ, ਬਰੈਡ ਬਰੂਡਾਂ ਨਾਲ ਤਾਂ ਕਿੱਥੇ ਆਪਣੇ ਵਰਗਿਆਂ ਨੂੰ ਰੱਜ ਆਉਂਦਾ ਹੈ ਨਾ, ਜਿੰਨਾ ਚਿਰ ਦਾਲ ਰੋਟੀ ਨਾ ਖਾਈਏ। ਸਬਜ਼ੀ ਰੋਟੀ, ਦਾਲ ਰੋਟੀ ਜੋ ਵੀ ਆਪਾਂ ਬਣਾਉਂਦੇ ਹਾਂ, ਸਬਜ਼ੀ ਫਿਰ ਥੋੜ੍ਹੀ ਜਿਹੀ ਉਹ ਵੀ ਹੋ ਜਾਂਦੀ ਹੈ ਹੈ ਨਾ, ਵੀ ਖਾਧੀ ਨਹੀਂ ਜਾਂਦੀ, ਸੁੱਕੀ ਹੋ ਜਾਂਦੀ ਹੈ ਜ਼ਿਆਦਾਤਰ। ਜਾਂ ਫਿਰ ਜਿਵੇਂ ਆਪਾਂ ਆਲੂ ਮਟਰ ਵਗੈਰਾ ਤਰੀ ਵਾਲੀ ਕੋਈ ਹੈ ਨਾ ਬਣਾ ਲਈਏ। ਫਿਰ ਮੈਂ ਕਿਹਾ ਚੱਲ ਅੱਜ ਮੂੰਗੀ ਉਹ ਬਣਾ ਲੈਂਦੇ ਹਾਂ, ਨਾਲੇ ਚੁੱਲ੍ਹੇ'ਤੇ ਬਣਾ ਲਾਂਗੇ, ਨਾਲੇ ਸਰਦਾਰ ਸਾਹਿਬ ਵੀ ਰੱਜਵੀਂ ਰੋਟੀ ਖਾ ਲੈਣਗੇ। ਹੁਣ ਤਾਂ ਚਲੋ ਚੂਰੀ ਉਹ ਦੇ ਰਹੇ ਸੀ ਦੋ ਤਿੰਨ ਦਿਨਾਂ ਦੀ।
ਮੰਮਾ, ਡੈਡ ਨਾਲ ਗੱਲ ਕਰ ਲਈ, ਉਹ ਫੋਨ ਖੜੇ ਹੋਣੇ, ਉਹ ਆ ਕੇ ਦੇ ਲਿਆਉਣਗੇ ਆਉਂਦੇ ਆਉਂਦੇ।
ਹਾਂਜੀ ਠੀਕ ਹੈ। ਮਨਮੀਤ ਕਹਿੰਦਾ ਡੈਡੀ ਭਵਾਨੀਗੜ੍ਹ ਗਏ ਹੋਏ ਨੇ ਅਤੇ ਆ ਕੇ ਆਉਂਦੇ ਆਉਂਦੇ ਲੈ ਆਉਣਗੇ ਵੀ ਖੇਤੋਂ, ਰਸਤੇ 'ਚ ਪੈਂਦਾ, ਚਲੋ ਆਉਂਦੇ ਆਉਂਦੇ ਲੈ ਆਉਣਗੇ। ਇੰਨੇ ਆਪਾਂ ਤੜਕਾ ਤੁੜਕਾ ਲਾ ਲੈਂਦੇ ਹਾਂ। ਸਰਦਾਰ ਸਾਹਿਬ ਵੀ ਅੱਜ ਭਵਾਨੀਗੜ੍ਹ ਗਏ ਸੀਗੇ ਆਪਦਾ ਦਿਖਾਉਣ, ਦੰਦ ਦਿਖਾਉਣ, ਜਾੜ 'ਚ ਹੁੰਦਾ ਸੀ ਦਰਦ ਉਹਨਾਂ ਦੀ, ਜਾੜ ਦਿਖਾਉਣ। ਦੋ ਤਿੰਨ ਦਿਨਾਂ ਦੀ ਦਵਾਈ ਦਿੱਤੀ ਹੈ, ਦੇਖੋ ਬਾਕੀ ਫਰਕ ਪੈਂਦਾ ਕਿ ਨਹੀਂ ਪੈਂਦਾ, ਨਹੀਂ ਫਿਰ ਹੋਰ ਕੋਈ ਦੇਖਾਂਗੇ ਇਲਾਜ। ਵੈਸੇ ਤਾਂ ਡਾਕਟਰ ਨੇ ਕਿਹਾ ਵੀ ਦੋ ਤਿੰਨ ਦਿਨਾਂ ਦੀ ਦਵਾਈ ਖਾ ਕੇ ਤੁਸੀਂ ਐਕਸਰਾ ਵਗੈਰਾ ਕਰਵਾ ਲਓ, ਫਿਰ ਨਹੀਂ ਐਕਸਰਾ ਵਗੈਰਾ ਕਰਵਾਵਾਂਗੇ। ਹੁਣ ਆਪਾਂ ਅੰਦਰ ਜਾ ਕੇ ਲਾਉਣੇ ਆ ਜੀ ਦਾਲ ਨੂੰ ਤੜਕਾ, ਤੁਸੀਂ ਬਣੇ ਰਹੋ ਬਲੌਗ ਵਿੱਚ।
ਤੜਕਾ ਹੋ ਗਿਆ ਸੀ ਜੀ ਆਪਣਾ ਤਿਆਰ। ਤੋ ਹੁਣ ਸਰਦਾਰ ਸਾਹਿਬ ਕਹਿੰਦੇ ਵੀ ਮੈਂ ਇੰਜਣ ਚਲਾ ਦਿੰਦਾ, ਵੀ ਤੁਸੀਂ ਹਰਾ ਕੁੱਟ ਦਿਓ, ਕਿਉਂਕਿ ਉਹ ਠੀਕ ਨਹੀਂ ਹੈਗੇ ਸੀ ਤੇ ਡੈਡੀ ਵੀ ਭਵਾਨੀਗੜ੍ਹ ਗਏ ਹੋਏ ਨੇ, ਕੀ ਪਤਾ ਕਿੰਨਾ ਕੁ ਟਾਈਮ ਲੱਗ ਜੇ। ਹੁਣ ਆਪਾਂ ਕਰਦੇ ਹਾਂ ਜੀ ਟੋਕਾ, ਕੁੱਟਦੇ ਹਾਂ ਹਰਾ। ਦਾਲ ਬਣ ਗਈ ਜੀ, ਆਪਾਂ ਆਟਾ ਵੀ ਗੁੰਨ ਲਿਆ ਸੀ ਤੇ ਟੋਕਾ ਵੀ ਕਰ ਲਿਆ ਸੀ। ਮਨਮੀਤ ਨੇ ਛੱਡ ਰੱਖੇ ਸੀ ਮੁਰਗੇ ਦਾਣੇ ਖਾਣ ਲਈ, ਹੁਣ ਖਾ ਰਹੇ ਨੇ ਸ਼ਾਮ ਦੇ ਦਾਣੇ। ਸ਼ਾਮ ਨੂੰ ਤਾਂ ਇਹਨਾਂ ਨੂੰ ਅੰਦਰ ਵਾੜਨ ਦੀ ਵੀ ਲੋੜ ਨਹੀਂ ਪੈਂਦੀ, ਜਿਵੇਂ ਜਿਵੇਂ ਹਨੇਰਾ ਹੋਈ ਜਾਂਦਾ ਆਪੋ ਆਪਣੇ ਖੁੱਡਿਆਂ 'ਚ ਜਾ ਕੇ ਵੜ ਜਾਂਦੇ ਨੇਗੇ। ਹੁਣ ਆਪਾਂ ਬਣਾਉਣੇ ਆ ਜੀ ਰੋਟੀ। ਰੋਟੀ ਵੀ ਮੈਂ ਕਿਹਾ ਚੱਲ ਚੁੱਲ੍ਹੇ 'ਚ ਅੱਗ ਮੱਚੀ ਹੋਈ ਆ ਤਾਂ ਫਿਰ ਚੁੱਲ੍ਹੇ 'ਤੇ ਹੀ ਬਣਾ ਲੈਂਦੇ ਆ। ਤੜਕਾ ਆਪਾਂ ਗੈਸ 'ਤੇ ਲਾ ਲਿਆ ਸੀ, ਹੁਣ ਆਪਾਂ ਚੁੱਲ੍ਹੇ 'ਤੇ ਬਣਾ ਲੈਂਦੇ ਹਾਂ ਰੋਟੀ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਕਣਕ ਦੀ ਰੋਟੀ, ਕਿਉਂਕਿ ਸਰਦਾਰ ਸਾਹਿਬ ਦਾ ਵੀ ਮੂੰਹ ਦੁਖ ਰਿਹਾ ਸੀ ਹਨਾ, ਜਾੜ ਕਰਕੇ ਖਾਧੀ ਨਹੀਂ ਜਾਂਦੀ, ਚੱਬੀ ਨਹੀਂ ਜਾਂਦੀ ਉਹਨਾਂ ਤੋਂ ਮੱਕੀ ਦੀ ਰੋਟੀ। ਡੈਡੀ ਕਹਿੰਦੇ ਚੱਲ ਫਿਰ ਰਹਿਣ ਦਿਓ ਅੱਜ ਮੱਕੀ ਦੀ, ਇਕੱਲੇ ਜਾਣੇ ਪਿੱਛੇ ਕੀ ਬਣਾਉਂਗੇ, ਕਣਕ ਦੀ ਬਣਾ ਲਓ। ਤੇ ਆਪਾਂ ਕਰਦੇ ਹਾਂ ਜੀ ਇੱਥੇ ਹੀ ਆਪਣੇ ਅੱਜ ਦੇ ਵਲੌਗ the and. ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਤੁਸੀਂ ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ ਜੀ।